ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿਵੇਂ ਅਮਰੀਕਾ ਦੀ ਖੁਫੀਆ ਏਜੰਸੀਆਂ ਨੇ ਕਾਸਿਮ ਸੁਲੇਮਾਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਗਦਾਦ, ਇਰਾਕ, ਤਿੰਨ ਜਨਵਰੀ ਦੋ ਹਜ਼ਾਰ ਵੀਹ। ਸਰਦੀਆਂ ਦੀ ਉਹ ਰਾਤ ਬਗਦਾਦ ਅੰਤਰਰਾਸ਼ਟਰੀ ਹਵਾਈ ਅੱਡੇ 'ਤੇ ਅਜੀਬ ਤਰੀਕੇ ਨਾਲ ਸ਼ਾਂਤ ਸੀ। ਰਾਤ ਇੱਕ ਵਜੇ ਤੋਂ ਠੀਕ ਪਹਿਲਾਂ ਇੱਕ ਚਮਕਦਾਰ ਜਹਾਜ਼ ਉੱਥੇ ਉਤਰਿਆ। ਰਨਵੇ 'ਤੇ ਐਸ ਯੂ ਵੀ ਗੱਡੀਆਂ ਦੀ ਇੱਕ ਲਾਈਨ ਚੁੱਪਚਾਪ ਖੜ੍ਹੀ ਸੀ। ਜਹਾਜ਼ ਵਿੱਚੋਂ ਇੱਕ ਆਦਮੀ ਉਤਰਿਆ, ਸ਼ਾਂਤ ਤੇ ਸੰਤੁਲਿਤ। ਉਸ ਦਾ ਚਿਹਰਾ ਅਮਰੀਕੀ ਖੁਫੀਆ ਏਜੰਸੀਆਂ ਲਈ ਜਾਣ ਪਛਾਣ ਵਾਲਾ ਸੀ। ਉਹ ਸੀ ਕਾਸਿਮ ਸੁਲੇਮਾਨੀ, ਈਰਾਨ ਦੀ ਅਭਿਜਾਤ ਕੁਦਸ ਫੋਰਸ ਦਾ ਕਮਾਂਡਰ ਅਤੇ ਮੱਧ ਪੂਰਬ ਦਾ ਸਭ ਤੋਂ ਪ੍ਰਭਾਵਸ਼ਾਲੀ ਆਦਮੀ। ਉਸ ਨੂੰ ਇਹ ਪਤਾ ਨਹੀਂ ਸੀ ਕਿ ਹਜ਼ਾਰਾਂ ਮੀਲ ਦੂਰੋਂ ਉਸ ਨੂੰ ਉੱਚ ਰੈਜ਼ੋਲੂਸ਼ਨ ਸੈਨਾ ਨਿਗਰਾਨੀ ਅਤੇ ਰੀਅਲ ਟਾਈਮ ਡਰੋਨਾਂ ਰਾਹੀਂ ਦੇਖਿਆ ਜਾ ਰਿਹਾ ਸੀ। ਸੰਯੁਕਤ ਰਾਜ ਅਮਰੀਕਾ ਕਈ ਦਿਨਾਂ ਤੋਂ ਉਸ ਦੀ ਨਿਗਰਾਨੀ ਕਰ ਰਿਹਾ ਸੀ ਅਤੇ ਫੈਸਲਾ ਹੋ ਚੁੱਕਾ ਸੀ, ਉਸ ਨੂੰ ਮਾਰਨਾ ਹੈ। ਕਈ ਸਾਲਾਂ ਤੋਂ soleimani ਯੁੱਧ ਖੇਤਰਾਂ ਵਿੱਚ ਲਗਭਗ ਬਿਨਾਂ ਕਿਸੇ ਰੁਕਾਵਟ ਦੇ ਆਜ਼ਾਦੀ ਨਾਲ ਘੁੰਮਦਾ ਰਿਹਾ। ਉਹ ਈਰਾਨ ਵੱਲੋਂ ਪਰਦੇ ਪਿੱਛੇ ਲੜੇ ਜਾਂਦੇ ਯੁੱਧਾਂ ਦਾ ਮਾਸਟਰਮਾਈਂਡ ਸੀ, ਜਿਸ ਨੇ ਇਰਾਕ, ਸੀਰੀਆ, ਲੇਬਨਾਨ ਅਤੇ ਯਮਨ ਵਿੱਚ ਪ੍ਰੌਕਸੀ ਫੌਜਾਂ ਨੂੰ ਹਥਿਆਰ ਅਤੇ ਵਿੱਤੀ ਮਦਦ ਦਿੱਤੀ ਸੀ। ਵਾਸ਼ਿੰਗਟਨ ਦੇ ਅਨੁਸਾਰ ਉਹ ਸੈਂਕੜੇ ਅਮਰੀਕੀ ਸੈਨਿਕਾਂ ਦੀ ਮੌਤ ਦਾ ਜ਼ਿੰਮੇਵਾਰ ਸੀ, ਪਰ ਈਰਾਨ ਅਤੇ ਉਸ ਦੇ ਸਾਥੀਆਂ ਲਈ ਉਹ ਇੱਕ ਰਾਸ਼ਟਰੀ ਨਾਇਕ ਅਤੇ ਵਿਰੋਧ ਦਾ ਪ੍ਰਤੀਕ ਸੀ। ਦਸੰਬਰ ਦੋ ਹਜ਼ਾਰ ਉੱਨੀ ਦੇ ਅੰਤ ਵਿੱਚ ਹਾਲਾਤ ਭੜਕ ਉੱਠੇ। ਇਰਾਨੀ ਹਮਾਇਤ ਵਾਲੀ ਮਲੀਸ਼ੀਆ ਨੇ ਇਰਾਕ ਵਿੱਚ ਇੱਕ ਅਮਰੀਕੀ ਫੌਜੀ ਅੱਡੇ 'ਤੇ ਹਮਲਾ ਕੀਤਾ, ਜਿਸ ਵਿੱਚ ਇੱਕ ਅਮਰੀਕੀ ਠੇਕੇਦਾਰ ਮਾਰਿਆ ਗਿਆ। ਕੁਝ ਦਿਨਾਂ ਬਾਅਦ ਉਸੇ ਮਲੀਸ਼ੀਆ ਨਾਲ ਸੰਬੰਧਿਤ ਭੀੜ ਨੇ ਬਗਦਾਦ ਵਿਚਲੇ ਅਮਰੀਕੀ ਦੂਤਵਾਸ 'ਤੇ ਹਮਲਾ ਕਰ ਦਿੱਤਾ। ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਉਹਨਾਂ ਦੇ ਸਲਾਹਕਾਰਾਂ ਨੇ soleimani ਦੀ ਵਧ ਰਹੀ ਹਿੰਮਤ ਨੂੰ ਇੱਕ ਲਾਲ ਲਕੀਰ ਸਮਝਿਆ। ਇੱਕ ਬਹੁਤ ਹੀ ਸੀਕਰੇਟ ਮੀਟਿੰਗ ਦੌਰਾਨ ਟਰੰਪ ਨੂੰ ਫੌਜੀ ਵਿਕਲਪਾਂ ਦੀ ਸੂਚੀ ਦਿੱਤੀ ਗਈ। ਸਭ ਤੋਂ ਵੱਧ ਚੋਟੀ ਦੇ ਵਿਕਲਪ ਵਿੱਚ ਸੀ soleimani ਦੀ ਹੱਤਿਆ। ਕਮਰੇ ਵਿੱਚ ਮੌਜੂਦ ਕਈ ਲੋਕ ਹੈਰਾਨ ਰਹਿ ਗਏ ਜਦ ਟਰੰਪ ਨੇ ਇਸੇ ਦੀ ਚੋਣ ਕੀਤੀ। ਸੀ ਆਈ ਏ ਅਤੇ ਅਮਰੀਕੀ ਫੌਜ ਪਹਿਲਾਂ ਹੀ ਉਸ ਦੀ ਹਲਚਲਾਂ ਦੀ ਨਿਗਰਾਨੀ ਕਰ ਰਹੀਆਂ ਸਨ। ਖੁਫੀਆ ਜਾਣਕਾਰੀ ਤੋਂ ਪਤਾ ਲੱਗਾ ਕਿ ਉਹ ਦਮਿਸ਼ਕ ਤੋਂ ਬਗਦਾਦ ਦੀ ਉਡਾਨ ਭਰਨ ਵਾਲਾ ਸੀ। ਘੜੀ ਦੀਆਂ ਸੂਈਆਂ ਹੁਣ ਗਿਣਤੀ ਗਿਣ ਰਹੀਆਂ ਸਨ। ਬਗਦਾਦ ਦੇ ਉੱਪਰ ਇੱਕ ਅਮਰੀਕੀ M Q nine Reaper drone ਚੁੱਪਚਾਪ ਘੁੰਮ ਰਿਹਾ ਸੀ। ਉਸਨੇ ਉਹਨਾਂ ਐਸ ਯੂ ਵੀ ਗੱਡੀਆਂ ਨੂੰ ਨਿਸ਼ਾਨਾ ਬਣਾਇਆ ਜੋ soleimani ਅਤੇ ਉਸ ਦੇ ਸਾਥੀ ਅਬੂ ਮਹਿਦੀ ਨੂੰ ਲੈ ਕੇ ਜਾ ਰਹੀਆਂ ਸਨ। ਠੀਕ ਰਾਤ ਇੱਕ ਵਜੇ ਡਰੋਨ ਨੇ ਕਈ ਮਿਸਾਈਲਾਂ ਚਲਾਈਆਂ। ਧਮਾਕਿਆਂ ਨੇ ਰਾਤ ਨੂੰ ਚਮਕਾ ਦਿੱਤਾ। ਦੋ ਵਾਹਨਾਂ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈਆਂ। ਲਪਟਾਂ ਆਸਮਾਨ ਵੱਲ ਚੁੱਕਣ ਲੱਗੀਆਂ। ਕੋਈ ਵੀ ਨਹੀਂ ਬਚਿਆ। ਲਾਸ਼ਾਂ ਇੰਨੀਆਂ ਜਲ ਚੁੱਕੀਆਂ ਸਨ ਕਿ ਉਹਨਾਂ ਦੀ ਪਛਾਣ ਉਂਗਲੀਆਂ ਦੀਆਂ ਅੰਗੂਠੀਆਂ ਅਤੇ ਨਿੱਜੀ ਵਸਤਾਂ ਰਾਹੀਂ ਹੋਈ। ਕੁਝ ਘੰਟਿਆਂ ਵਿੱਚ ਦੁਨੀਆ ਨੂੰ ਪਤਾ ਲੱਗ ਗਿਆ ਕਿ ਕਾਸਿਮ ਸੁਲੇਮਾਨੀ ਮਾਰਿਆ ਗਿਆ ਸੀ, ਅਮਰੀਕੀ ਹਮਲੇ ਵਿੱਚ ਇਰਾਕ ਦੀ ਧਰਤੀ 'ਤੇ। ਇਹ ਖ਼ਬਰ ਮੱਧ ਪੂਰਬ ਤੋਂ ਲੈ ਕੇ ਸੰਸਾਰ ਭਰ ਵਿੱਚ ਹਲਚਲ ਬਣ ਗਈ। ਈਰਾਨ ਨੇ ਬਦਲਾ ਲੈਣ ਦੀ ਕਸਮ ਖਾਧੀ। ਲੱਖਾਂ ਲੋਕ ਉਸ ਦੇ ਅੰਤਿਮ ਸੰਸਕਾਰ ਲਈ ਸੜਕਾਂ 'ਤੇ ਆ ਗਏ। ਪੰਜ ਦਿਨਾਂ ਬਾਅਦ ਈਰਾਨ ਨੇ ਇਰਾਕ ਵਿੱਚ ਦੋ ਅਮਰੀਕੀ ਫੌਜੀ ਅੱਡਿਆਂ 'ਤੇ ਮਿਸਾਈਲਾਂ ਨਾਲ ਹਮਲੇ ਕੀਤੇ।
ਜਿਸ ਵਿੱਚ ਸੌ ਤੋਂ ਵੀ ਵੱਧ ਅਮਰੀਕੀ ਸੈਨਿਕਾਂ ਨੂੰ ਦਿਮਾਗੀ ਝਟਕਿਆਂ ਦੀ ਚੋਟ ਆਈ। ਇਹ ਹੱਤਿਆ ਅਮਰੀਕਾ ਅਤੇ ਈਰਾਨ ਨੂੰ ਯੁੱਧ ਦੇ ਕਿਨਾਰੇ ਤੇ ਲੈ ਆਈ ਅਤੇ ਮੱਧ ਪੂਰਬ ਦੇ ਰਾਜਨੀਤਿਕ ਦਿਸ਼ਾ ਨੂੰ ਬਦਲ ਦਿੱਤਾ। ਕਾਸਿਮ soleimani ਦੀ ਮੌਤ ਸਿਰਫ ਇੱਕ ਫੌਜੀ ਹਮਲਾ ਨਹੀਂ ਸੀ, ਇਹ ਇੱਕ ਸੁਨੇਹਾ ਸੀ ਕਿ ਦੁਨੀਆ ਵਿੱਚ ਕੋਈ ਵੀ ਦੁਸ਼ਮਣ, ਚਾਹੇ ਕਿੰਨਾ ਵੀ ਸ਼ਕਤੀਸ਼ਾਲੀ ਹੋਵੇ, ਸੁਰੱਖਿਅਤ ਨਹੀਂ ਹੈ। ਇਹ ਸੀ ਕਾਸਿਮ soleimani ਦੀ ਕਹਾਣੀ, ਜਿਸ ਨੇ ਅਮਰੀਕਾ ਦੀ ਨੱਕ ਵਿੱਚ ਦਮ ਕੀਤਾ ਸੀ ਅਤੇ ਅਮਰੀਕਾ ਨੇ ਇਸ ਦਾ ਬਦਲਾ ਉਸ ਦੀ ਮੌਤ ਤੋਂ ਲੈ ਲਿਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।